ਬਾਬਾ ਕਰਤਾਰ ਸਿੰਘ ਜੀ ਭਿੰਡਰਾਂ ਵਾਲੇ, ਉਹ ਕਿਹਾ ਕਰਦੇ ਸਨ ਕਿ ਜਿਹੜੇ ਕਾਰ ਸੇਵਾ ਵਾਲੇ ਮਹਾਂਪੁਰਖ ਹੁੰਦੇ ਨੇ ਨਾ, ਇਹਨਾਂ ਕੋਲ ਸੇਵਾ ਵੀ ਹੈ ਤੇ ਸਿਮਰਨ ਵੀ ਹੈ। ਪਾਵਨ ਬਚਨ ਹਨ, ਸੇਵ ਕੀਤੀ ਸੰਤੋਖਈ, ਜਿਨੀ ਸੱਚੋ ਸੱਚ ਧਿਆਇਆ, ਓਨੀ ਮੰਦੈ ਪੈਰ ਨਾ ਰੱਖਿਓ, ਕਰ ਸੋਕ੍ਰਿਤ ਧਰਮ ਕਮਾਇਆ। ਓਨੀ ਦੁਨੀਆ ਤੋੜੇ ਬੰਧਨਾ, ਅੰਨ ਪਾਣੀ ਥੋੜਾ ਖਾਇਆ। ਤੂੰ ਬਖਸ਼ੀਸੀ ਅਗਲਾ, ਨਿਤ ਦੇਵੈ ਚੜ੍ਹੈ ਸਵਾਇਆ। ਤੇ ਸੇਵਾ ਸਿਮਰਨ ਇਹ ਸਿੱਖੀ ਦੇ ਥੰਮ ਨੇ। ਮੈਂ ਇੱਥੇ ਵੇਖਦਾ ਸੀ ਜਦੋਂ ਮੈਂ ਇਸ ਸਥਾਨ ਤੇ ਆਉਣਾ ਸ਼ੁਰੂ ਕੀਤਾ, ਸੇਵਾਵਾਂ ਤੇ ਚੱਲ ਰਹੀਆਂ ਨੇ। ਸੰਤ ਬਾਬਾ ਦਿਲਬਾਗ ਸਿੰਘ ਜੀ ਨੇ ਸ਼ਾਮ ਜਦੋਂ ਸੰਧਿਆ ਕਾਲ ਦਾ ਸਮਾਂ ਹੁੰਦਾ ਹੈ, ਸਾਰੇ ਸੇਵਾਦਾਰਾਂ ਨੂੰ ਇਕੱਤਰ ਕਰਕੇ ਨਾਲ ਬਿਠਾ ਕੇ ਸਿਮਰਨ ਕਰਨਾ, ਸਤਨਾਮ ਵਾਹਿਗੁਰੂ ਦਾ ਜਾਪ ਕਰਨਾ, ਇਹ ਇਹਨਾਂ ਦੀ ਮਰਿਆਦਾ ਹੈ। ਤੇ ਬੈਠ ਕੇ ਸਿਮਰਨ ਕਰਨਾ ਕਿਉਂ? ਕਿਉਂਕਿ ਮਹਾਂਪੁਰਖ ਦਰਸਾਇਆ ਕਰਦੇ ਸਨ, ਕਹਿੰਦੇ ਜਿਹੜੇ ਸ੍ਰਿਸ਼ਟੀ ਵਿੱਚ, ਸੰਸਾਰ ਵਿੱਚ ਜੀਵ ਆਉਂਦਾ ਹੈ ਨਾ, ਆਉਣ ਦੀ ਪ੍ਰਕਿਰਿਆ ਇੱਕ ਹੈ। ਸੁਆਸ ਵੀ ਸਾਰਿਆਂ ਨੂੰ ਬਰਾਬਰ ਮਿਲਦੇ ਨੇ, ਕਿਸੇ ਨੂੰ ਘੱਟ ਵੱਧ ਨਹੀਂ, 24,000 ਸੁਆਸ ਮਿਲਦਾ। ਤੇ ਉਸ ਸੁਆਸ ਨੂੰ ਸਫਲਾ ਕਿਵੇਂ ਕਰਨਾ, ਇਹ ਜੀਵ ਦੇ ਹੱਥ ਵਿੱਚ ਹੈ। ਕਰਮ ਦੀ ਕਲਮ ਜਿਹੜੀ ਪਰਮੇਸ਼ਰ ਨੇ ਉਹ ਜੀਵ ਦੇ ਹੱਥ ਫੜਾਈ ਹੋਈ ਹੈ ਕਿ ਕਰਮ ਤੈਂ ਕਰਨਾ। ਕੁਝ ਕੁ ਸੰਤ ਬਾਬਾ ਸੁਲੱਖਣ ਸਿੰਘ ਵਰਗੇ ਹੁੰਦੇ ਨੇ ਜਿਹੜੇ ਸੁਆਸਾਂ ਨੂੰ ਸਫਲਾ ਕਰਕੇ ਬ੍ਰਹਮ ਦੀ ਪਦਵੀ ਪ੍ਰਾਪਤ ਕਰ ਲੈਂਦੇ ਆ। ਕੁਝ ਸੰਸਾਰੀ ਮਾਇਆ ਦੇ ਪ੍ਰਭਾਵ ਵਿੱਚ ਰਹਿ ਜਾਂਦੇ ਆ। ਮਹਾਂਪੁਰਖ ਜਿਹੜੇ ਨੇ ਉਹ ਬੈਠ ਕੇ ਸਿਮਰਨ ਕਿਉਂ ਕਰਦੇ ਆ? ਪਾਵਨ ਬਚਨ ਆਉਂਦੇ ਹਨ, ਬੈਠਤ ਬਾਰਹ। ਜਦੋਂ ਬੈਠ ਕੇ ਸਿਮਰਨ ਕਰੀਦਾ ਹੈ ਨਾ ਸੰਗਤ ਜੀ, ਕਹਿੰਦੇ ਨੇ 12 ਸੁਆਸ ਕੇਵਲ ਖਰਚ ਹੁੰਦੇ ਆ 24,000 ਸੁਆਸਾਂ ਚ। ਬੈਠਤ 12 ਚਲਤ 18। ਤੇ ਜਦੋਂ ਜੀਵ ਜਦੋਂ ਤੁਰਦਾ ਫਿਰਦਾ, ਦੌੜਦਾ ਭੱਜਦਾ, ਕਹਿੰਦੇ 18 ਸੁਆਸ ਜਿਹੜੇ ਨੇ ਉਹ ਇਹਦੇ ਖਰਚ ਹੋ ਜਾਂਦੇ ਆ।
ਸੋਵਤ ਜਾਵਨ 30, ਤੇ ਜਦੋਂ ਜੀਵ ਸੌਂਦਾ ਹੈ ਤੇ 30 ਸਵਾਸ ਜਿਹੜੇ ਨੇ ਉਹ ਖਰਚ ਹੋ ਜਾਂਦੇ ਆ। ਬੈਠਤ 12 ਚਲਤ 18, ਸੋਵਤ ਜਾਵਨ 30, ਮੈਥੁਨ ਕਰਤੈ 64 ਨਿਕਲੈ, ਕਿਉ ਨਾ ਭਜੈ ਜਗਦੀਸ਼। ਕਿ ਗ੍ਰਹਿਸਤ ਕਰਦੇ ਆ 64 ਸਵਾਸ ਜਿਹੜੇ ਨੇ ਉਹ ਬਤੀਤ ਹੋ ਜਾਂਦੇ ਆ, ਖਰਚ ਹੋ ਜਾਂਦੇ ਆ। ਇਹ ਭਲਿਓ ਪੁਰਖੋ, ਕਿਉਂ ਨਹੀਂ ਫਿਰ ਪਰਮੇਸ਼ਰ ਨੂੰ ਚੇਤਾ ਕੀਤਾ ਜਾਵੇ? ਇੱਕ ਮਨੁੱਖ ਨੇ ਤਰਕ ਕਰ ਦਿੱਤਾ।